ਦਿਨਾਂ ਤੋਂ ਸਿਵਲ ਸਰਜਨ ਬਰਨਾਲਾ ਦੇ ਦਫ਼ਤਰ ਦੇ ਮੂਹਰੇ ਲੱਕੜਾਂ ਦੀ ਚਿਤਾ ਬਣਾ ਕੇ ਧਰਨੇ ਤੇ ਬੈਠਾਂਗਾ। ਪਹਿਲਾਂ ਤਾਂ ਚਿੱਠੀ ਜਾਰੀ ਕੀਤੀ ਪੜਤਾਲੀਆ ਕਮੇਟੀ ਨੇ ਕਿ ਜਦੋਂ ਰਿਪੋਰਟ ਬਣੂਗੀ ਤੈਨੂੰ ਦੇ ਦਿੱਤੀ ਜਾਏਗੀ। ਤਾਂ ਉਸ ਸੰਬੰਧ 'ਚ ਮੈਂ ਉਹਨਾਂ ਨੂੰ ਲਿਖਤੀ ਭੇਜਿਆ ਵੀ ਮੈਨੂੰ ਲਿਖਤੀ ਦਿੱਤਾ ਜਾਵੇ ਕਦੋਂ ਰਿਪੋਰਟ ਦਿੱਤੀ ਜਾਊਗੀ। ਉਹ ਚਿੱਠੀ ਅਜੇ ਦਫ਼ਤਰ 'ਚ ਹੀ ਰੁਲ ਰਹੀ ਹੈ ਤੇ ਉਧਰੋਂ ਰਿਪੋਰਟ ਬਣ ਕੇ ਵੀ ਆ ਗਈ, ਜਿਹਦੇ ਤੋਂ ਇਹ ਨਾ ਪਤਾ ਲੱਗਦਾ ਇਹ ਰਿਪੋਰਟ ਹੈ ਕੀ ਹੈਗਾ। ਠੀਕ ਹੈ, ਸਿਵਲ ਸਰਜਨ ਡਾਕਟਰ ਬਲਦੇਵ ਸਿੰਘ ਜੀ ਨੇ ਉਹਦੇ ਉੱਤੇ ਸਹਿਮਤੀ ਵੀ ਜ਼ਾਹਰ ਕਰਤੀ ਕਿ ਮੈਂ ਇਸ ਰਿਪੋਰਟ ਨਾਲ ਬਿਲਕੁਲ ਸਹਿਮਤ ਹਾਂ। ਠੀਕ ਹੈ, ਅਧੂਰੀ ਰਿਪੋਰਟ ਨੂੰ ਜ਼ਿੰਮੇਵਾਰ ਅਧਿਕਾਰੀ ਸਹਿਮਤੀ ਦਿਖਾ ਰਹੇ ਨੇ, ਬੜੇ ਅਫਸੋਸ ਦੀ ਗੱਲ ਹੈ। ਤੇ ਮੈਂ ਉਹ ਰਿਪੋਰਟ ਸਾਰੀ ਜਿਹੜੀ ਹੈ ਮੂਲ ਰੂਪ ਦੇ ਵਿੱਚ ਪੜਤਾਲੀਆ ਰਿਪੋਰਟ ਨੂੰ ਵਾਪਸ ਕਰਤੀ ਕਿ ਤੱਥਾਂ ਦੇ ਆਧਾਰ ਤੇ ਮੈਨੂੰ ਇੱਕ ਵਾਰੀ ਦੁਬਾਰੇ ਸੁਣਿਆ ਜਾਵੇ, ਤਰੀਕ ਰੱਖੀ ਜਾਵੇ ਤੇ ਜੋ ਬਣਦੀ ਰਿਪੋਰਟ ਹੈ ਉਹ ਕਾਇਦੇ ਮੁਤਾਬਕ ਰਿਪੋਰਟ ਤਿਆਰ ਕਰਕੇ ਦਿੱਤੀ ਜਾਵੇ। ਨਹੀਂ ਕੋਈ ਵੀ ਅਣਹੋਣੀ ਘਟਨਾ ਘਟੀ ਗਈ ਤਾਂ ਉਸ ਦੀ ਜ਼ਿੰਮੇਵਾਰ ਪ੍ਰਸ਼ਾਸਨ, ਪੜਤਾਲੀਆ ਕਮੇਟੀ ਤੇ ਆਪਣੇ ਕੀ ਕਹਿੰਦੇ ਦਫ਼ਤਰ ਸਿਵਲ ਸਰਜਨ ਬਰਨਾਲਾ ਦੇ ਡਾਕਟਰ ਬਲਦੇਵ ਸਿੰਘ ਜੀ ਹੋਣਗੇ। ਤੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ। ਇਹਨਾਂ ਪ੍ਰਸ਼ਾਸਨਾਂ ਨੇ, ਸਿਹਤ ਵਿਭਾਗ ਦੇ ਪ੍ਰਸ਼ਾਸਨ ਦੇ ਕਰਪਟ ਅਧਿਕਾਰੀਆਂ ਨੇ ਮੈਨੂੰ ਮਰਨ ਵਾਸਤੇ ਮਜਬੂਰ ਕਰ ਰੱਖਿਆ ਹੈ ਤੇ ਹੋ ਸਕਦਾ ਮੈਂ ਇੱਥੇ ਕਿਸੇ ਪ੍ਰਕਾਰ ਦੀ ਵੀ ਅਣਹੋਣੀ ਘਟਨਾ ਘਟ ਸਕਦੀ ਹੈ। ਇਹ ਮੈਨੂੰ ਧਮਕੀਆਂ ਦੇ ਰਹੇ ਨੇ ਕਿ ਤੈਨੂੰ ਅਸੀਂ ਮਰਵਾ ਦਾਂਗੇ ਤੇ ਮੈਂ ਤਾਂ ਖੁਦ ਹੀ ਮਰਿਆ ਪਿਆਂਗਾ। ਤੇ ਮੇਰੀ ਬੇਨਤੀ ਹੈ ਸਾਰਿਆਂ ਨੂੰ ਕਿ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਆ ਜਾਵੇ ਤਾਂ ਜੋ ਇਨਸਾਫ ਮਿਲਿਆ ਜਾਵੇ। ਭਗਵੰਤ ਮਾਨ ਵੀ ਮਰ ਗਿਆ, ਸਿਹਤ ਮਹਿਕਮੇ ਦਾ ਡਾਕਟਰ ਬਲਵੀਰ ਸਿੰਘ ਵੀ ਮਰ ਗਿਆ ਮੇਰੇ ਲਈ, ਜਿਹੜੇ ਆਪਣੇ ਕੀ ਕਹਿੰਦੇ ਨੇ ਕੇਜਰੀਵਾਲ ਨੂੰ ਜਿਤਾਉਣ ਵਾਸਤੇ ਗਏ ਹੋਏ ਨੇ ਦਿੱਲੀ, ਐਸ਼ੋਪ੍ਰਸਤੀ ਕਰਦੇ ਫਿਰਦੇ ਨੇ। ਪੰਜਾਬ ਰੁਲਿਆ ਫਿਰਦਾ ਗਾ, ਪੰਜਾਬ ਨੂੰ ਬਚਾ ਲਓ ਮੇਰੇ ਦੋਸਤੋ। ਇਹ ਕਰਪਟ ਅਧਿਕਾਰੀਆਂ ਦੇ ਪੁਤਲੇ ਫੂਕੀਏ। ਆਓ ਮਿਲ ਕੇ ਮੇਰਾ ਸਾਥ ਦਿਓ। ਧੰਨਵਾਦ ਜੀ।